ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਦੇਖੋ, ਜਦੋਂ ਆਪਾਂ ਖੇਤਾਂ ਦੇ ਵਿੱਚ ਝੋਨਾ ਵੱਢਦੇ ਹੁੰਦੇ ਆ ਨਾ, ਤਾਂ ਉਦੋਂ ਕੋਈ ਨਹੀਂ ਪੁੱਛਦਾ ਵੀ ਪਰਾਲੀ ਦਾ ਹੱਲ ਕਿਵੇਂ ਕਰੀਏ, ਠੀਕ ਹੈ। ਉਦੋਂ ਹਰੇਕ ਕਹਿ ਦਿੰਦਾ ਵੀ ਡੱਬੀ ਤੋਂ ਬਿਨਾਂ ਹੱਲ ਹੀ ਹੈ ਨਹੀਂ ਗਾ, ਅੱਗ ਤੋਂ ਬਿਨਾਂ ਹੱਲ ਹੀ ਨਹੀਂ ਹੈਗਾ। ਪਰਾਲੀ ਦੇ ਵਿੱਚ ਵੀ ਤੱਤ ਹੁੰਦੇ ਆ, ਝੋਨੇ ਦੇ ਵਿੱਚ ਵੀ ਤੱਤ ਹੁੰਦੇ ਆ, ਝੋਨਾ ਵਿਕ ਜਾਂਦਾ, ਪਰਾਲੀ ਆਪਾਂ ਅੱਗ ਲਾ ਦਿੰਦੇ ਹੈਗੇ ਆ। ਅਤੇ ਹੁਣ ਆਪਾਂ ਤੱਤ ਮੁੱਲ ਲੈ ਕੇ ਬਾਹਰੋਂ ਪਾ ਰਹੇ ਹੈਗੇ ਆ। ਤੁਸੀਂ ਦੇਖੋ, ਇੱਕ ਆਪਾਂ ਤੱਤ ਸੰਭਾਲ ਨਹੀਂ ਰਹੇ ਹੈਗੇ, ਮਿੱਟੀ ਦੀ ਸਿਹਤ ਬਾਰੇ ਨਹੀਂ ਸੋਚ ਰਹੇ, ਦੂਸਰਾ ਆਪਾਂ ਤੱਤ ਮੁੱਲ ਲੈ ਕੇ ਪਾ ਰਹੇ ਹੈਗੇ ਆ। ਤਾਂ ਮੈਨੂੰ ਲੱਗਦਾ ਵੀ ਜਿਹੜਾ ਸਲਫਰ, ਕੈਲਸ਼ੀਅਮ, ਮੈਗਨੀਸ਼ੀਅਮ, ਪੋਟਾਸ਼ੀਅਮ ਜਾਂ ਨਾਈਟ੍ਰੋਜਨ, ਫਾਸਫੋਰਸ, ਸਿਲੀਕੋਨ, ਇਹ ਕਿੰਨੇ ਹੀ ਤਰ੍ਹਾਂ ਦੇ ਤੱਤ ਹੈਗੇ ਆ, ਜ਼ਿੰਕ, ਬੋਰਨ, ਇਹ ਸਾਰੇ ਤੁਹਾਡੀ ਪਰਾਲੀ ਤੋਂ ਵੀ ਮਿਲ ਸਕਦੇ ਤੁਹਾਡੀ ਫਸਲ ਨੂੰ, ਤੁਹਾਡੇ ਖੇਤਾਂ ਦੇ ਵਿੱਚ। ਜਿਹੜੇ ਕਿਸਾਨ ਭਰਾ ਅੱਗ ਨਹੀਂ ਲਾਉਂਦੇ ਹੈਗੇ, ਜਿਹੜੇ ਕਿਸਾਨ ਭਰਾ ਕਣਕ ਦੇ ਨਾੜ ਨੂੰ ਵੀ ਅੱਗ ਨਹੀਂ ਲਾਉਂਦੇ ਹੈਗੇ, ਬਹਾਨੇਬਾਜ਼ੀ ਨਹੀਂ ਕਰਦੇ ਹੈਗੇ, ਉਹਨਾਂ ਦੇ ਖੇਤਾਂ ਨੂੰ ਥੋੜ੍ਹਾ ਜੱਜ ਕਰ ਲੈਣਾ ਚਾਹੀਦਾ। ਜੇਕਰ ਉਹਨਾਂ ਦਾ ਝਾੜ ਵੀ ਅੱਜ ਦੇ ਸਮੇਂ ਜਿਹੜੀ ਲੰਘ ਕੇ ਗਈ ਹੈ ਫਸਲ, ਉਹਦਾ ਕਣਕ ਦਾ ਝਾੜ ਛੱਬੀ ਸਤਾਈ ਕੁਆਂਟਲ ਕਣਕ ਦਾ ਆਇਆ ਹੈਗਾ ਅਤੇ ਤੁਹਾਡੇ ਝੋਨੇ ਦਾ ਵੀ ਝਾੜ ਉੱਥੇ ਪੈਂਤੀ ਕੁਆਂਟਲ ਆਇਆ ਹੈਗਾ, ਤਾਂ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਮੈਨੇਜਮੈਂਟ ਕਰਨਾ ਆ ਰਿਹਾ। ਤੁਸੀਂ ਅੱਗ ਵੀ ਲਾ ਰਹੇ ਹੋ, ਤੁਹਾਡੇ ਤੱਤ ਵੀ ਬਾਹਰੋਂ ਪੂਰੇ ਨਹੀਂ ਹੋ ਰਹੇ, ਖਾਦਾਂ ਵੀ ਬਹੁਤ ਘੈਂਟ ਘੈਂਟ ਲੈ ਕੇ ਪਾ ਰਹੇ ਹੈਗੇ ਹੋ, ਮਹਿੰਗੀਆਂ ਪੰਜ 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 ਸੌ ਗ੍ਰਾਮ ਦੇ ਪੈਕਟ ਵੀ ਲੈ ਕੇ ਪਾ ਰਹੇ ਹੈਗੇ ਹੋ, ਤਾਂ ਤੁਹਾਡੇ ਖੇਤਾਂ ਦੇ ਵਿੱਚ ਜੇ ਫਿਰ ਵੀ ਝਾੜ ਤੁਹਾਡੀ ਕਣਕ ਵੀਹ ਕੁਆਂਟਲ ਨਹੀਂ ਕ੍ਰੋਸ ਕਰਦੀ, ਝੋਨਾ ਤੁਹਾਡਾ ਤੀਹ ਕੁਆਂਟਲ ਨਹੀਂ ਕ੍ਰੋਸ ਕਰਦਾ ਹੈਗਾ, ਤਾਂ ਤੁਹਾਨੂੰ ਸੋਚਣਾ ਚਾਹੀਦਾ ਵੀ ਤੁਹਾਡੇ ਮੈਨੇਜਮੈਂਟ ਦੇ ਵਿੱਚ ਕਿੱਥੇ ਕਮੀ ਹੈਗੀ ਆ। ਕਿਸੇ ਕੋਲੇ ਨਹਿਰੀ ਪਾਣੀ ਕੱਦ ਘੱਟ ਵੱਧ ਹੋ ਸਕਦਾ, ਮੋਟਰ ਦਾ ਪਾਣੀ ਚੰਗਾ ਮਾੜਾ ਹੋ ਸਕਦਾ, ਪਰ ਵੈਰਾਈਟੀਆਂ ਕਿੰਨੀਆਂ ਕੁ ਬਦਲ ਕੇ ਦੇਖ ਲਓਗੇ, ਤੁਹਾਨੂੰ ਆਖਰ ਮਿੱਟੀ ਦੀ ਤਾਕਤ ਹੀ ਵਧਾਉਣੀ ਪੈਣੀ ਹੈਗੀ ਆ। ਇੱਕ ਬੜਾ ਪਿਛਲੇ ਦਿਨਾਂ ਵਿੱਚ ਪ੍ਰਚਲਿਤ ਹੈਗਾ ਕਿ ਮੈਂ ਤਾਂ ਜੀ ਦੋ ਗੱਟੇ ਕੱਦੂ ਦੇ ਵਿੱਚ ਯੂਰੀਆ ਪਾ ਦਿੰਦਾ ਹੈਗਾ ਜੀ, ਮੈਂ ਅੱਧਾ ਗੱਟਾ ਡੀ ਏ ਪੀ ਪਾ ਦਿੰਦਾ ਜੀ, ਮੈਂ ਪੋਟਾਸ਼ ਮੈਗਨੀਸ਼ੀਅਮ ਪਾ ਦਿੰਦਾ ਹੈਗਾ, ਲਾਉਣੀ ਪਰਾਲੀ ਨੂੰ ਅੱਗ ਆ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਤੁਹਾਡੀ ਜਿਹੜੀ ਮੈਨੇਜਮੈਂਟ ਆ ਉਹ ਪੂਅਰ ਹੋ ਜਾਂਦੀ ਹੈਗੀ ਹੈ। ਮੈਂ ਇੱਕ ਤੁਹਾਡੇ ਨਾਲ ਸਾਂਝੀ ਕਰ ਰਿਹਾ ਹੈਗਾ ਕਿ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ, ਜਿਹੜੀ ਕੱਲੀ ਖਾਦ ਯੂਰੀਆ ਦੀ ਗੱਲ ਕਰਨੀ ਹੈ, ਨਾਈਟ੍ਰੋਜਨ ਦੀ ਗੱਲ ਕਰਨੀ ਆ, ਇਹ ਚਲਾਏਮਾਨ ਖਾਦ ਆ। ਚਲਾਏ ਮਤਲਬ ਜਦੋਂ ਹੀ ਇਹ ਮਿੱਟੀ ਦੇ ਵਿੱਚ ਸਿੱਲ ਦੇ ਨਾਲ ਸੰਪਰਕ ਦੇ ਵਿੱਚ ਆਉਂਦੀ ਹੈ, ਪਾਣੀ ਦੇ ਨਾਲ ਸੰਪਰਕ ਦੇ ਵਿੱਚ ਆਉਂਦੀ ਆ, ਇਹ ਜਲਦੀ ਖੁਰ ਜਾਂਦੀ ਆ, ਇਹ ਜਲਦੀ ਮਿੱਟੀ ਦੇ ਵਿੱਚ ਤੋਰਾ ਫੇਰਾ ਕਰਨ ਲੱਗ ਜਾਂਦੀ ਆ। ਇੱਕ ਮੰਨ ਲਓ ਬੂਟਾ ਇਹ ਇਹ ਬੂਟੇ ਦੀ ਸਭ ਤੋਂ ਦੂਰੋਂ ਕੋਈ ਚੀਜ਼ ਚੱਕਣ ਦੀ ਪਹੁੰਚ ਹੈਗੀ ਆ ਤਾਂ ਉਹ ਨਾਈਟ੍ਰੋਜਨ ਨੂੰ ਆ। ਇਹ ਬੂਟਾ ਜ਼ਿੰਕ ਨੂੰ ਨਹੀਂ ਚੱਕਦਾ ਛੇਤੀ, ਇਹ ਪੋਟਾਸ਼ ਨੂੰ ਨਹੀਂ ਛੇਤੀ ਚੱਕਦਾ ਹੈਗਾ, ਇਹ ਛੇਤੀ ਇਹ ਫਾਸਫੋਰਸ ਨੂੰ ਨਹੀਂ ਚੱਕਦਾ, ਇਹ ਦੂਰ ਤੋਂ ਦੂਰ ਪਿਆ ਵੀ ਨਾਈਟ੍ਰੋਜਨ ਚੱਕ ਲੈਂਦਾ ਹੈਗਾ। ਪਰ ਕੀ ਪ੍ਰੋਬਲਮ ਹੈ, ਨਾਈਟ੍ਰੋਜਨ ਆ ਜਿਹੜੀ ਉਹ ਉੱਪਰ ਵੀ ਜਾ ਸਕਦੀ ਹੈ ਗੈਸ ਬਣ ਕੇ, ਉਹ ਥੱਲੇ ਵੀ ਜਾ ਸਕਦੀ ਹੈਗੀ, ਲੋਕ ਲੂਕ ਤਾਂ ਨਹੀਂ ਹੁੰਦੀ ਹੈਗੀ ਨਾਈਟ੍ਰੋਜਨ। ਪਰ ਸਮੱਸਿਆ ਇਹ ਹੈਗੀ ਹੈ ਕਿ ਫਾਰਮਰ ਜਿਹੜਾ ਝੋਨਾ ਲਾ ਰਿਹਾ ਹੈਗਾ, ਪਹਿਲੇ ਸੱਤ ਦਿਨ ਦੇ ਵਿੱਚ ਉਹਦੇ ਨਿਊ ਵਾਈਟ ਰੂਟਸ ਬਣਨੀਆਂ ਹੈਗੀਆਂ, ਉਹਦੇ ਕਰਕੇ ਪਲਾਂਟ ਨੇ ਨਿਊਟ੍ਰੀਸ਼ਨ ਲੈਣਾ ਹੈਗਾ। ਕੀ ਖੜ੍ਹੇ ਹੋਏ ਸਿੱਲੇ ਖੇਤ ਦੇ ਵਿੱਚ ਤੁਹਾਡੀ ਪਾਈ ਹੋਈ ਯੂਰੀਆ ਸੱਤ ਦਿਨਾਂ ਤੱਕ ਅਵੇਲੇਬਲ ਰਹੇਗੀ?
ਠੀਕ ਹੈ। ਕਦੇ ਵੀ ਕਿਸੇ ਵੀ ਫਸਲ ਨੂੰ ਇੱਕ ਵਾਰੀ ਯੂਰੀਆ ਦੇਣ ਦੇ ਨਾਲ ਉਹ ਪੱਕੀ ਹੈ। ਯੂਰੀਆ ਦਾ ਗ੍ਰਾਫ ਹੈ, ਯੂਰੀਆ ਦਾ ਅਸਰ ਵਧਿਆ ਘਟਿਆ, ਵਧਿਆ ਘਟਿਆ, ਨਸਾਰਾ ਸ਼ੁਰੂ ਹੋਣ ਵਾਲਾ ਰੋਕ ਦਿਓ, ਇੱਕ ਦੋ ਸਪਰੇਆਂ ਕਰ ਲਓ, ਪੋਟਾਸ਼ੀਅਮ ਨਾਈਟ੍ਰੇਟ ਦੇ ਦਿਓ। ਫਸਲ ਦੇ ਵਿੱਚ ਟਿਲਰਿੰਗ ਸਟੇਜ 'ਤੇ ਆਪਾਂ ਉਸ ਨੂੰ ਪ੍ਰੋਟੀਨ ਬਣਨ ਦੇ ਲਈ ਨਾਈਟ੍ਰੋਜਨ ਦਿੰਦੇ ਹੈਗੇ ਆ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਮੈਂ ਤਾਂ ਕੱਦੂ 'ਚ ਹੀ ਪਾਊਂਗਾ, ਫਿਰ ਝੋਨੇ 'ਤੇ ਜਾ ਕੇ ਅੱਸੀ ਦਿਨਾਂ 'ਤੇ ਜਾ ਕੇ ਤੇਲੇ ਦੀ ਲੋੜ, ਤੇਲੇ ਦੀ ਸਪਰੇਅ ਦੀ ਲੋੜ ਪੈ ਸਕਦੀ ਹੈਗੀ ਆ। ਹੁਣ ਕੀ ਤੁਸੀਂ ਉਹਨੂੰ ਕੱਦੂ 'ਚ ਪਾਓਗੇ? ਨਦੀਨ ਨਾਸ਼ਕ ਤੁਸੀਂ ਲੋਡ ਕਰ ਕਰਦੇ ਹੈਗੇ ਹੋ, ਕੀ ਉਸ ਨੂੰ ਤੁਸੀਂ ਵੱਢਣ ਵੇਲੇ ਨਦੀਨ ਨਾਸ਼ਕ ਪਾਓਗੇ? ਹਰ ਇੱਕ ਚੀਜ਼ ਦਾ ਇੱਕ ਟਾਈਮ ਹੈਗਾ। ਨਾਈਟ੍ਰੋਜਨ ਪਲਾਂਟ ਜਿਹੜਾ ਹੈਗਾ ਉਹ ਲਗਾਤਾਰ ਰਿਕੁਆਇਰਮੈਂਟ ਕਰਦਾ ਟਿਲਰਿੰਗ ਸਟੇਜ ਦੇ ਉੱਤੇ। ਜੇ ਆਪਾਂ ਨੂੰ ਇੱਕ ਸੌ ਦਸ ਕਿਲੋ ਸਿਫਾਰਸ਼ ਕੀਤਾ ਯੂਨੀਵਰਸਿਟੀ ਨੇ, ਜਾਂ ਪਹਿਲਾਂ ਹੁਣ ਨੱਬੇ ਸਿਫਾਰਸ਼ ਕਰ ਰੱਖਿਆ ਹੈਗਾ, ਤਾਂ ਉਹਦਾ ਮਤਲਬ ਕਿ ਆਪਣੇ ਖੇਤਾਂ ਦੇ ਵਿੱਚ ਇਹਦੀਆਂ ਦੋ ਤਿੰਨ ਡੋਜ਼ ਬਣਾ ਕੇ ਦੇਣੀਆਂ ਪੈਣੀਆਂ। ਰੇਤਲੀਆਂ ਜ਼ਮੀਨਾਂ ਜਿੱਥੇ ਪਾਣੀ ਨਹੀਂ ਖੜ੍ਹਦਾ ਹੈਗਾ, ਉੱਥੇ ਯੂਰੀਆ ਪਾਉਂਗੇ, ਇੱਕੇ ਦਮ ਯੂਰੀਆ ਮਿਲ ਨਹੀਂ ਸਕਦਾ ਫਸਲ ਨੂੰ, ਯੂਰੀਆ ਦਾ ਅਸਰ ਇੱਕੇ ਦਮ ਹੋਣਾ ਹੈਗਾ, ਤਾਂ ਉਹ ਜੜ੍ਹਾਂ ਉਹਦੀ ਮੁਕੰਮਲ ਮਾਤਰਾ ਯੂਜ਼ ਹੀ ਨਹੀਂ ਕਰ ਸਕਦੀਆਂ। ਮੈਕਸੀਮਮ ਜਿਹੜੀ ਮੈਕਸੀਮਮ ਦੀ ਗੱਲ ਹੈਗੀ ਆ, ਸੌ ਕਿੱਲੋ ਦੇ ਵਿੱਚੋਂ ਅਠੱਤੀ ਕਿੱਲੋ ਯੂਰੀਆ ਲੱਗ ਸਕਦਾ, ਉਹਦਾ ਛਿਆਲੀ ਪਰਸੈਂਟ ਮਤਲਬ ਉੱਨੀ ਕਿੱਲੋ ਯੂਰੀਆ ਹੀ ਲੱਗ ਸਕਦਾ ਵੱਧੋ ਵੱਧ, ਠੀਕ ਹੈ, ਸੋਲਾਂ ਤੋਂ ਉੱਨੀ ਕਿੱਲੋ ਯੂਰੀਆ ਲੱਗ ਸਕਦਾ ਹੈਗਾ। ਜੇ ਤੁਸੀਂ ਗਲਤੀਆਂ ਕਰਨੀਆਂ, ਪਾਣੀ ਭਰ ਲਿਆ, ਉੱਤੋਂ ਰੇਤੇ ਵਾਲੀ ਜ਼ਮੀਨ ਆ, ਯੂਰੀਆ ਪਾਤਾ, ਕੱਦੂ 'ਚ ਯੂਰੀਆ ਪਾਤਾ, ਇਹਦੇ ਨਾਲ ਤੁਹਾਡੀ ਯੂਰੀਆ ਦੀ ਕੋਸਟ ਵੱਧ ਸਕਦੀ ਹੈ। ਜੇਕਰ ਤੁਹਾਨੂੰ ਤਿੰਨ ਹਜ਼ਾਰ ਬਿਆਲੀ ਸੌ ਦਾ ਗੱਟਾ ਲੱਗੇ ਨਾ ਇਹ, ਫੇਰ ਤਾਂ ਤੁਸੀਂ ਇਸ ਨੂੰ ਸਹੀ ਤਰੀਕੇ ਨਾਲ ਕੱਲਾ ਕੱਲਾ ਦਾਣਾ ਕਿੱਲੋਆਂ 'ਚ ਤੋਲ ਤੋਲ ਕੇ ਵਰਤੋ ਇਹਨੂੰ। ਇਹ ਹੁਣ ਤੁਹਾਨੂੰ ਮਿਲਦਾ ਹੈਗਾ ਸਬਸਿਡੀ ਵਾਲਾ, ਠੀਕ ਹੈ। ਕਦੇ ਮਾਰਕੀਟ 'ਚ, ਪ੍ਰਾਈਵੇਟ ਮਾਰਕੀਟ 'ਚ ਸਾਰਾ ਜਿੰਨਾ ਯੂਰੀਆ ਮਾਰਕੀਟ 'ਚ ਪਿਆ ਸਾਰਾ ਇਹ ਸਬਸਿਡੀ ਵਾਲਾ ਪਿਆ ਹੈਗਾ। ਜੇਕਰ ਸਰਕਾਰ ਕਿਸੇ ਤਹਿ ਸਕੀਮ ਤਹਿਤ ਇਹਨੂੰ ਬੰਦ ਕਰ ਦੇ, ਮਾਰਕੀਟ 'ਚ ਫੁੱਲ ਪ੍ਰਾਈਸ 'ਤੇ ਆਉਣ ਲੱਗ ਜੇ ਇਹ, ਫਿਰ ਆਪਾਂ ਨੂੰ ਪਤਾ ਲੱਗੇ ਵੀ ਯੂਰੀਆ ਕਿੱਡੀ ਮਹਿੰਗੀ ਖਾਦ ਆਪਾਂ ਕਿੰਨੀ ਵੱਡੀ ਮਾਤਰਾ 'ਚ ਵਰਤ ਰਹੇ ਹੈਗੇ ਆ। ਤਾਂ ਇਸ ਨੂੰ ਕਮਲਿਆਂ ਵਾਂਗ ਨਹੀਂ ਵਰਤਣ ਦੀ ਜ਼ਰੂਰਤ ਹੈਗੀ। ਜਿਹੜੇ ਫਾਰਮਰ, ਹਾਂ ਠੀਕ ਹੈ, ਜਿੱਥੇ ਤੁਹਾਡੀਆਂ ਜ਼ਮੀਨਾਂ ਦੇ ਵਿੱਚ ਫਾਸਫੋਰਸ ਦੀ ਕਮੀ ਹੈਗੀ ਆ, ਉੱਥੇ ਤੁਸੀਂ ਪੱਚੀ ਕਿਲੋ ਤੱਕ ਡੀ ਏ ਪੀ ਵੀ ਪਾ ਸਕਦੇ ਹੋ। ਨਹੀਂ ਪਾਉਣੀ ਤਾਂ ਤੁਸੀਂ ਦੋ ਗੱਟੇ ਸੁਪਰ ਵੀ ਪਾ ਸਕਦੇ ਹੈਗੇ ਹੋ। ਪਰ ਇਹਦਾ ਕੀ ਮਤਲਬ ਹੋਇਆ ਵੀ ਕਣਕ ਨੂੰ ਵੀ ਸੱਠ ਸੱਤਰ ਕਿਲੋ ਡੀ ਏ ਪੀ ਪਾਤੀ, ਹੁਣ ਝੋਨੇ 'ਚ ਵੀ ਬੀਜੀ ਜਾਂਦੇ ਆ ਮੂਹਰੇ, ਠੀਕ ਹੈ, ਉੱਤੋਂ ਯੂਰੀਆ ਵੀ ਪਾਈ ਜਾਂਦੇ ਹੈਗੇ। ਯੂਰੀਆ ਦੀ ਜ਼ਿਆਦਾ ਪ੍ਰੈਜੈਂਸ, ਦੇਖੋ ਯੂਰੀਆ ਦਾ ਟੈਸਟ ਬਹੁਤ ਮਹਿੰਗਾ ਹੈਗਾ ਸੋਇਲ ਟੈਸਟਿੰਗ ਦੇ ਵਿੱਚ, ਬਹੁਤ ਇੰਸਟੀਟਿਊਸ਼ਨ ਤਾਂ ਕਰਦੇ ਹੀ ਨਹੀਂ ਹੈਗੇ ਇਹਦਾ ਟੈਸਟ। ਜੇਕਰ ਤੁਹਾਡੀ ਮਿੱਟੀ ਦੇ ਵਿੱਚ ਯੂਰੀਆ ਦੀ ਮਾਤਰਾ ਵੱਧਦੀ ਹੈ ਐਟ the presence, ਕਿਉਂਕਿ ਇਹ ਤਾਂ ਰੁਕ ਤਾਂ ਸਕਦਾ ਨਹੀਂ, ਤੁਸੀਂ ਮਿੱਟੀ 'ਚ ਕਦੋਂ ਵੀ ਟੈਸਟ ਕਰਾਉਣੇ ਹੈਗੇ ਹੋ, ਹੋ ਸਕਦਾ ਉਸ ਤੋਂ ਤਿੰਨ ਦਿਨ ਬਾਅਦ ਉਹਦੀ ਯੂਰੀਆ ਦੀ ਵੈਲਿਊ ਹੋਰ। ਇਹ ਸ਼ੂਗਰ ਵਰਗਾ ਹੈ, ਤੜਕੇ ਹੋਰ, ਦੁਪਹਿਰੇ ਹੋਰ, ਸ਼ਾਮ ਨੂੰ ਹੋਰ, ਠੀਕ ਹੈ। ਤੁਹਾਡੀ ਮਿੱਟੀ ਦੇ ਵਿੱਚ ਇਹਦਾ ਇਹੀ ਸਿਸਟਮ ਆ। ਜਿਹੜਾ ਕੁਦਰਤੀ ਯੂਰੀਆ ਹੈਗਾ ਕਿਸੇ ਫਸਲ ਦੀਆਂ ਜੜ੍ਹਾਂ ਦੇ ਵਿੱਚ ਹੁੰਦਾ, ਉਹ ਅਗਲੀ ਫਸਲ ਨੂੰ ਬਹੁਤ ਵਧੀਆ ਤਰੀਕੇ ਨਾਲ ਮਿਲਦਾ, ਉਹ ਸਲੋ ਰਿਲੀਜ਼ ਆ। ਜਿਹੜਾ ਇਹ ਹੁਣ ਵਾਲਾ ਯੂਰੀਆ ਹੈਗਾ, ਪਹਿਲਾਂ ਨਾਲੋਂ ਤਾਂ ਕਾਫੀ ਜ਼ਿਆਦਾ ਇੰਪਰੂਵਮੈਂਟ ਹੋ ਗਈ। ਅਤੇ ਪਹਿਲਾਂ ਨੀਮ ਕੋਟਡ ਆਉਂਦਾ ਸੀਗਾ, ਹੁਣ ਸ਼ਾਇਦ ਸਰਫਰ ਸਲਫਰ ਵਾਲਾ ਵੀ ਆਵੇ ਗੋਲਡਨ ਯੂਰੀਆ। ਇਹ ਸਿਰਫ ਯੂਰੀਆ ਦੀ ਐਫੀਸ਼ੀਐਂਸੀ ਨੂੰ ਵਧਾਉਣ ਲਈ ਯਤਨ ਕੀਤੇ ਜਾ ਰਹੇ ਹੈਗੇ ਆ, ਪਰ ਅੱਜ ਤੱਕ ਇੰਨਾ ਸਿਸਟਮ ਨਹੀਂ ਬਣਿਆ ਹੈਗਾ ਕਿ ਡੀ ਏ ਪੀ ਵਾਂਗੂ ਇਹਨੂੰ ਜੜ੍ਹ ਕੋਲੇ ਪਾ ਦਈਏ ਅਤੇ ਸਾਰੀ ਫਸਲ ਨੂੰ ਮਿਲਦਾ ਰਹੇ, ਨਹੀਂ ਹੁੰਦਾ। ਇਹਨਾਂ ਸਪਲਿਟ ਐਪਲੀਕੇਸ਼ਨਾਂ ਪਾਉਣੀਆਂ ਪੈਂਦੀਆਂ ਆਪਾਂ ਨੂੰ। ਪਹਿਲੀ ਯੂਰੀਆ ਕੱਦੂ 'ਚ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਪਹਿਲੀ ਯੂਰੀਆ ਪਹਿਲੇ ਸੱਤਵੇਂ ਦਿਨ, ਪੰਜ ਤੋਂ ਸੱਤ ਦਿਨਾਂ ਦੇ ਬਾਅਦ ਆਪਾਂ ਦੇ ਸਕਦੇ ਹੈਗੇ ਆ, ਕਿਉਂਕਿ ਜਿਹੜੀਆਂ ਜ਼ਮੀਨਾਂ ਦੇ ਨੀਚੇ ਕੜਾ ਬਣ ਚੁੱਕਿਆ ਹੈਗਾ, ਪਾਣੀ ਸੁੱਕਦਾ ਨਹੀਂ ਹੈਗਾ, ਉੱਥੇ ਤਾਂ ਇਹ ਕੰਮ ਰਿਜ਼ਲਟ ਦੇ ਦਿੰਦਾ ਹੈਗਾ। ਮੈਂ ਵੀ ਰਿਜ਼ਲਟ ਇਹਦੇ ਦੇਖੇ ਹੈਗੇ ਕਈ ਫਾਰਮਰ ਦੇ ਖੇਤਾਂ ਦੇ ਵਿੱਚ। ਬਟ ਉੱਥੇ ਪ੍ਰੋਬਲਮ ਕੀ ਹੁੰਦੀ ਹੈ ਕਿ ਯੂਰੀਆ, ਤੁਸੀਂ ਰਿਸਰਚ ਪੇਪਰ ਕੱਢ ਕੇ ਦੇਖ ਲਿਓ ਰਿਸਰਚ ਗੇਟ ਦੇ ਉੱਤੇ, ਮੈਂ ਸਕਰੀਨਸ਼ਾਟ ਵੀ ਲਾ ਦੂੰਗਾ, ਕਿ ਜਦੋਂ ਵੀ ਤੁਸੀਂ ਨਾਈਟ੍ਰੋਜਨ ਵੱਧ ਆਪਣੀ ਮਿੱਟੀ ਦੇ ਵਿੱਚ ਪਲਾਂਟ ਦੇ ਅਵੇਲੇਬਲ ਕਰਾਉਣ ਦੀ ਕੋਸ਼ਿਸ਼ ਕਰਦੇ ਹੈਗੇ ਹੋ, ਤਾਂ ਉਹ ਪੋਟਾਸ਼ ਨੂੰ ਘੱਟ ਲੈਂਦਾ ਹੈਗਾ। ਜਿਵੇਂ ਕਹਿਣ ਦਾ ਭਾਵ ਕਿ ਦਾਲ 'ਚ ਮਿਰਚਾਂ ਵੱਧ ਪੈ ਜਾਣ ਤਾਂ ਫਿਰ ਘਿਓ ਪਾਉਣਾ ਪੈਂਦਾ ਹੈਗਾ, ਜਾਂ ਦਹੀਂ ਨਾਲ ਰੋਟੀ ਖਾਣੀ ਪੈਂਦੀ ਹੈਗੀ ਆ, ਜਾਂ ਫਿਰ ਦਾਲ ਘੱਟ ਲਾਉਣੀ ਪੈਂਦੀ ਹੈਗੀ ਆ। ਜਦੋਂ ਤੁਸੀਂ ਉਹਨੂੰ ਨਾਈਟ੍ਰੋਜਨ ਵੱਧ ਅਵੇਲੇਬਲ ਕਰਾ ਰਹੇ ਹੈਗੇ ਹੋ, ਤਾਂ ਪੋਟਾਸ਼ ਦੀ ਮਾਤਰਾ ਵੀ ਉਹਨੂੰ ਵੱਧ ਚਾਹੀਦੀ ਆ। ਤੁਹਾਡੀਆਂ ਮਿੱਟੀਆਂ 'ਚ ਪੋਟਾਸ਼ ਹੋਣ ਦੇ ਬਾਵਜੂਦ ਉਹ ਪੋਟਾਸ਼ ਨਹੀਂ ਲੈ ਪਾਉਂਦਾ ਹੈਗਾ। ਇਹ ਤੁਹਾਡੇ ਇੱਕ ਜ਼ਿਆਦਾ ਫਸਲ ਦੇ ਵਧਣ ਦਾ, ਜ਼ਿਆਦਾ ਕੱਚੇ ਰੰਗ ਦਾ, ਜ਼ਿਆਦਾ ਇਹਦੇ 'ਤੇ ਕੀਟ ਆਉਣ ਦਾ ਕਾਰਨ ਬਣ ਸਕਦਾ ਹੈਗਾ। ਇਸ 'ਤੇ ਮੈਂ ਹਜੇ ਕੋਈ ਵੀ ਵੱਡੀ ਜਿਹੜੀ ਆ ਡਿਬੇਟ ਨਹੀਂ ਕਰਨਾ ਚਾਹਾਂਗਾ, ਕਿਸੇ ਵੀ ਤਰੀਕੇ ਦੀ ਇਹਦੇ 'ਤੇ ਮੈਂ ਕੋਈ ਗੱਲਬਾਤ ਨਹੀਂ ਕਰਨਾ ਚਾਹਾਂਗਾ ਕਿ ਯੂਰੀਆ ਕੱਦੂ 'ਚ ਪਾਉਣਾ ਚਾਹੀਦਾ ਜਾਂ ਨਹੀਂ, ਕਿਉਂਕਿ ਇਹ ਇੱਕ ਸਾਇੰਟੀਫਿਕਲੀ ਅਪਰੂਵਡ ਹੀ ਨਹੀਂ ਹੈਗੀ ਚੀਜ਼। ਜਦੋਂ ਕੋਈ ਹੋਰ ਤਰੀਕੇ ਦਾ ਨਿਊ ਕਲਾਸ ਯੂਰੀਆ ਆਇਆ, ਆਪਾਂ ਉਸ 'ਤੇ ਗੱਲਬਾਤ ਕਰ ਲਾਂਗੇ। ਅਗਰ ਤੁਸੀਂ ਪਾ ਸਕਦੇ ਹੋ ਤਾਂ ਕੱਦੂ ਦੇ ਵਿੱਚ ਵੀਹ ਕਿੱਲੋ ਪੋਟਾਸ਼ ਜ਼ਰੂਰ ਪਾ ਲਓ, ਠੀਕ ਹੈ। ਪੋਟਾਸ਼ ਵੀ ਜਿੱਥੇ ਤੁਹਾਡੀ ਪੀ ਐਚ ਜ਼ਿਆਦਾ ਹੈਗੀ ਆ, ਤੁਹਾਡੀਆਂ ਜ਼ਮੀਨਾਂ ਦੇ ਵਿੱਚ ਸ਼ੋਰਾ ਬਹੁਤ ਜ਼ਿਆਦਾ ਆ, ਕਾਰਬੋਨੇਟਸ ਬਹੁਤ ਜ਼ਿਆਦਾ ਹੈਗੇ ਆ, ਚਿੱਟੇ ਸ਼ੋਰੇ ਦੇ ਅੰਸ਼ ਹੈਗੇ ਆ, ਤਾਂ ਉੱਥੇ ਤੁਹਾਨੂੰ ਫਿਰ ਐਮ ਓ ਪੀ ਵੀ ਨਹੀਂ ਪਾਉਣੀ ਚਾਹੀਦੀ, ਐਸ ਓ ਪੀ ਪਾਉਣੀ ਚਾਹੀਦੀ ਹੈ। ਐਸ ਓ ਪੀ ਪੋਟਾਸ਼ ਚਿੱਟੇ ਰੰਗ ਦੀ ਦਾਣੇਦਾਰ ਪੋਟਾਸ਼ ਆਉਂਦੀ ਹੈ, ਪੰਦਰਾਂ ਕਿੱਲੋ ਪੰਦਰਾਂ ਸੌ ਰੁਪਈਏ ਦਾ ਖਰਚ ਆਉਂਦਾ ਹੈਗਾ, ਉਹ ਵਾਧੂ ਹੈਗੀ ਹੈ। ਤੁਹਾਡੇ ਦੋ ਤਿੰਨ ਮਸਲੇ ਵੀ ਹੱਲ ਕਰੇਗੀ ਉਹ। ਤੁਹਾਡੇ ਖੇਤਾਂ ਦੇ ਵਿੱਚ ਉਹ ਫਸਲ ਨੂੰ ਬਹੁਤ ਵਧੀਆ ਤਰੀਕੇ ਨਾਲ ਮਿਲੇਗੀ, ਪੀ ਐਚ ਵੀ ਨਾਰਮਲੀ ਉਹ ਵਧਣ ਨਹੀਂ ਦੇਗੀ, ਘਟਣ ਦੀ ਕੋਸ਼ਿਸ਼ ਕਰੇਗੀ, ਉਹਦਾ ਸਾਲਟ ਇੰਡੈਕਸ ਵੀ ਵਧੀਆ ਹੈਗਾ। ਬਟ ਇਹ ਨਹੀਂ ਹੈਗਾ, ਇਸ ਤੋਂ ਪਹਿਲਾਂ ਵੀ ਇੱਕ ਮੈਨੇ ਵੀਡੀਓ ਪਾਈ ਹੈਗੀ ਪੋਲੀਸਲਫੇਟ ਬਾਰੇ ਵੀਡੀਓ ਪਾਈ ਹੈਗੀ, ਜਿਹਦੇ ਵਿੱਚ ਮੈਗਨੀਸ਼ੀਅਮ, ਕੈਲਸ਼ੀਅਮ, ਜਿਵੇਂ ਆਪਾਂ ਰੂੜੀ ਆ, ਰੂੜੀ ਕੋਈ ਬਣਾ ਬੰਦਾ ਤਾਂ ਨਹੀਂ ਬਣਾਉਂਦਾ ਹੈਗਾ, ਨਾ ਕੋਈ ਮਸ਼ੀਨ ਫੈਕ ਬਣਾਉਂਦੀ ਹੈ, ਨਾ ਫੈਕਟਰੀ ਬਣਾਉਂਦੀ ਹੈ। ਪਸ਼ੂਆਂ ਨੇ ਗੋਹਾ ਕੀਤਾ, ਉਹਨੂੰ ਢੇਰ ਕੀਤਾ ਹੋਇਆ, ਉਹਨੂੰ ਆਪਾਂ ਨੇ ਜੇ ਪਕਾ ਲਿਆ ਤਾਂ ਖੇਤ 'ਚ ਪਾਵਾਂਗੇ ਤਾਂ ਉਹਦੇ ਸਾਰੇ ਤੱਤ ਆਪਣੀਆਂ ਫਸਲਾਂ ਨੂੰ ਮਿਲਣਗੇ। ਇੱਕ ਕੁਦਰਤ ਨੇ ਹੀ ਪਹਿਲਾਂ ਕੋਈ ਕੋਈ ਖਜ਼ਾਨਾ ਧਰਤੀ ਦੇ ਵਿੱਚ ਰੱਖਿਆ ਹੋਇਆ, ਉਹਨੂੰ ਵੱਢ ਕੇ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ। ਉਹਨੂੰ ਪੋਲੀਸਲਫੇਟ ਦੇ ਵਿੱਚ ਤਿੰਨੋਂ ਚਾਰੋਂ ਤੱਤ ਅਵੇਲੇਬਲ ਹੈਗੇ, ਤੁਸੀਂ ਉਹ ਲੈ ਕੇ ਪਾ ਸਕਦੇ ਹੋ, ਕੁਦਰਤੀ ਖਾਦ ਹੈ। ਪਰ ਜਿਹੜੀ ਚੀਜ਼ ਦੀ ਤੁਹਾਡੇ ਖੇਤ ਵਿੱਚ ਘਾਟ ਨਹੀਂ, ਵਾਧ ਹੈਗੀ ਆ, ਉਹਨੂੰ ਤੁਸੀਂ ਬਾਹਰ ਨਹੀਂ ਕੱਢ ਸਕਦੇ, ਇੰਨੀ ਕੁ ਤੁਹਾਡੀ ਵੀ ਮਜਬੂਰੀ ਹੈਗੀ। ਨਾਈਟ੍ਰੋਜਨ ਕਿਸੇ ਫਸਲ ਨੂੰ ਵੱਧ ਚਲੀ ਗਈ, ਚਾਹੇ ਹਾਈਬ੍ਰਿਡ ਆ, ਚਾਹੇ ਬਾਸਮਤੀ ਹੈ, ਚਾਹੇ ਪਰਮਲ ਝੋਨਾ ਹੈਗਾ, ਉਹਨੇ ਆਪਣਾ ਕਿਸੇ ਨਾ ਕਿਸੇ ਰੂਪ 'ਚ ਤੁਹਾਡੀ ਫਸਲ 'ਤੇ ਨੁਕਸਾਨ ਕਰਨਾ। ਮੇਰੇ ਖੇਤਾਂ ਦੇ ਵਿੱਚ ਵੀ ਪਿਛਲੀ ਵਾਰ ਮੈਨੂੰ ਲੋੜ ਨਹੀਂ ਪਈ ਹੈਗੀ ਖੇਤਾਂ ਦੇ ਵਿੱਚ ਪੱਤਾ ਲਪੇਟ ਸੁੰਡੀ ਨੂੰ ਕੰਟਰੋਲ ਕਰਨ ਲਈ ਕੋਈ ਸਪਰੇਅ ਕਰਨ ਦੀ, ਕਿਉਂਕਿ ਮੈंने ਯੂਰੀਆ ਬਹੁਤ ਕੰਟਰੋਲ ਰੂਪ 'ਚ ਰੱਖਿਆ ਹੋਇਆ ਸੀਗਾ, ਟਾਈਮ 'ਤੇ ਪੂਰਾ ਕਰਤਾ ਸੀਗਾ। ਜਿਹੜੇ ਫਾਰਮਰ ਨੇ ਝੋਨਾ ਬਹੁਤ ਜ਼ਿਆਦਾ ਲੇਟ ਲਾਇਆ, ਉਹ 'ਤੇ ਯੂਰੀਆ ਵੀ ਜ਼ਿਆਦਾ ਹੈਵੀ ਡੋਜ਼ ਦਿੱਤੀਆਂ, ਤਾਂ ਮੈਂ ਇਹ 'ਤੇ ਵੀ ਗੱਲ ਕਰਾਂਗਾ ਕਿ ਝੋਨੇ ਦੇ ਵਿੱਚ ਯੂਰੀਆ ਦੇਣ ਦਾ ਜਿਹੜਾ ਸਹੀ ਢੰਗ ਕੀ ਹੈਗਾ, ਟਾਈਮ ਕੀ ਹੈਗਾ, ਡੋਜ਼ ਕਿੰਨੀ ਪਾਉਣੀ ਚਾਹੀਦੀ ਹੈ। ਯੂਰੀਆ ਨੂੰ ਘਟਾਉਣ ਬਾਰੇ ਸੋਚੀਏ, ਯੂਰੀਆ ਨੂੰ ਵਧਾਉਣ ਬਾਰੇ ਨਹੀਂ। ਮੈਂ ਦੋ ਗੱਟੇ ਕੱਦੂ 'ਚ ਪਾਤੇ ਜੀ, ਮੈਂ ਸੱਤਵੇਂ ਦਿਨ ਗੱਟਾ ਪਾਤਾ ਜੀ, ਮੈਂ ਪੰਦਰ੍ਹਵੇਂ ਦਿਨ ਗੱਟਾ ਪਾਤਾ, ਮੈਂ ਪੈਂਤੀਵੇਂ ਦਿਨ ਗੱਟਾ ਪਾਤਾ ਜੀ, ਚਾਰ ਗੱਟੇ।
ਪੰਜ ਗੱਟੇ ਹੋ ਗਏ, ਵੀ ਪੰਜ ਗੱਟੇ ਯੂਰੀਆ ਤੇ ਤੂੰ ਕੰਮ ਤੈਨੂੰ ਚਾਹੀਦਾ ਤਾਂ ਨੱਬੇ ਕਿਲੋ ਯੂਰੀਆ ਪਾਉਣ ਦੀ ਲੋੜ ਸੀਗੀ। ਆਪਾਂ ਨੂੰ ਤਰੀਕਾ ਬਦਲਣ ਦੀ ਲੋੜ ਹੈਗੀ ਆ। ਦੇਖੋ, ਅੱਖਾਂ ਮੀਚ ਕੇ ਤਾਂ ਕਿਸੇ ਵੀ ਰਾਹ 'ਤੇ ਚੜ੍ਹਿਆ ਜਾ ਸਕਦਾ, ਮੰਜ਼ਿਲ ਨਹੀਂ ਕੋਈ ਮਿਲੇਗੀ, ਪਰ ਡੀ ਏ ਪੀ ਪਾਉਣ ਦੀ ਵੀ ਝੋਨੇ 'ਚ ਜ਼ਰੂਰਤ ਨਹੀਂ ਹੈਗੀ, ਬਿਲਕੁਲ ਨਹੀਂ ਹੈਗੀ, ਠੀਕ ਹੈ। ਝੋਨੇ ਦੀਆਂ ਜੜ੍ਹਾਂ ਦਾ ਵਿਕਾਸ ਪਾਣੀ ਦੇ ਵਿੱਚ ਵੈਸੇ ਹੀ ਬਹੁਤ ਜ਼ਿਆਦਾ ਹੋ ਜਾਣਾ। ਤੁਸੀਂ ਸੋਚ ਕੇ ਦੇਖ ਲਓ, ਜਿਨ੍ਹਾਂ ਦੇ ਲੋਹੇ ਦੀ ਘਾਟ ਆਈ ਸੀਗੀ, ਪਨੀਰੀ ਦੇ ਵਿੱਚ ਪਾਣੀ ਵੱਧ ਭਰ ਕੇ ਰੱਖਣਾ ਪਿਆ, ਉੱਥੇ ਪਨੀਰੀ ਦੇ ਨਾਲੋਂ ਪੰਜਾਹ ਪਰਸੈਂਟ ਗਰੋਥ ਆ ਜਿਹੜੀ ਉਹ ਜੜ੍ਹਾਂ ਦੀ ਜ਼ਿਆਦਾ ਹੁੰਦੀ ਆ, ਅਤੇ ਝੋਨੇ ਨੂੰ ਜੇ ਵੱਧ ਪਾਣੀ ਲਾਉਂਗੇ ਤਾਂ ਜੜ੍ਹਾਂ ਵੈਸੇ ਹੀ ਵੱਧ ਵਧੀਆ ਬਣ ਜਾਣਗੀਆਂ। ਹਾਂ, ਮਾਈਕੋਰਾਈਜ਼ਾ ਵਗੈਰਾ ਪਾ ਸਕਦੇ ਹੋ, ਕੋਈ ਨੁਕਸਾਨ ਨਹੀਂ ਹੋਣ ਵਾਲਾ, ਫਾਇਦਾ ਹੋਣ ਵਾਲਾ। ਇਕੋ ਫਰੈਂਡਲੀ ਟਰਾਈਕੋਡਰਮਾ ਵਰਤ ਸਕਦੇ ਹੈਗੇ ਮਿੱਟੀ ਦੇ ਵਿੱਚ, ਫਾਇਦਾ ਹੋਵੇਗਾ, ਕੋਈ ਨੁਕਸਾਨ ਨਹੀਂ ਹੋਵੇਗਾ। ਪਰ ਜਿਹੜੀਆਂ ਤੁਸੀਂ ਖਾਦਾਂ ਤੁਹਾਨੂੰ ਸਬਸਿਡੀ 'ਤੇ ਮਿਲ ਰਹੀਆਂ ਹੈਗੀਆਂ, ਤਾਂ ਜਿਵੇਂ ਆਪਾਂ ਸਬਸਿਡੀ 'ਤੇ ਆਪਾਂ ਨੂੰ ਕੋਈ ਚੀਜ਼ ਮਿਲੇ, ਆਪਾਂ ਉਹਦੀ ਬੇਕਦਰੀ ਕਰਦੇ ਹਾਂ। ਯੂਰੀਆ ਦੀ ਬੇਕਦਰੀ ਹੈ, ਪਾਣੀ ਦੇ ਵਿੱਚ ਯੂਰੀਆ ਪਾਉਣਾ, ਤਾਂ ਖਾਸ ਕਰਕੇ ਕੱਦੂ ਦੇ ਵਿੱਚ ਜਾਂ ਖਾਲੀ ਵਾਹਣ 'ਚ ਯੂਰੀਆ ਪਾ ਦਿਓ। ਕੋਈ ਯੂਟਿਊਬਰ ਵੀਡੀਓ ਬਣਾਉਂਦਾ ਹੈਗਾ ਕਿ ਮੈਂ ਤਾਂ ਗੱਟਾ ਪਾ ਦਾਂ ਜੀ, ਤੁਸੀਂ ਅੱਧਾ ਗੱਟਾ ਪਾ ਦਿਓ ਜੀ, ਤਿੰਨ ਦਿਨ ਪਹਿਲਾਂ ਪਾਓ, ਚਾਰ ਦਿਨ ਪਹਿਲਾਂ ਪਾਓ ਜੀ, ਪਾ ਕੇ ਵਾਹ ਕੇ ਕੱਦੂ ਕਰ ਲਓ ਜੀ। ਕੁਛ ਵੀ ਕਰਨ ਦੀ ਲੋੜ ਨਹੀਂ ਹੈਗੀ ਕਿਸੇ ਫਸਲ ਦੇ ਵਿੱਚ। ਉਸ ਫਸਲ ਦੇ ਵਿੱਚ ਯੂਰੀਆ ਸਿਫਾਰਸ਼ ਹੈ ਜੇਕਰ ਰੇਤੇ ਵਾਲੀ ਮਿੱਟੀ ਹੈ ਅਤੇ ਤੁਸੀਂ ਖੇਤ ਨੂੰ ਗਿੱਲਾ ਵਾਹ ਸੁਹਾ ਕੇ, ਜਿਵੇਂ ਆਪਾਂ ਆਮ ਫਸਲਾਂ ਕਣਕ ਦੀ ਬਿਜਾਈ ਕਰਦੇ ਹੁੰਦੇ ਹਾਂ, ਵਾਹ ਸੁਹਾ ਕੇ ਬਿਜਾਈ ਕਰਦੇ ਹਾਂ, ਤਾਂ ਉੱਥੇ ਸੁਹਾਗੇ ਤੋਂ ਪਹਿਲਾਂ ਯੂਰੀਆ ਪੈਂਦਾ, ਕਿਉਂਕਿ ਉੱਥੇ ਆਪਾਂ ਪਾਣੀ ਨਹੀਂ ਲਾਉਣਾ ਹੁੰਦਾ ਬਾਅਦ ਦੇ ਵਿੱਚ। ਇਹ ਤਾਂ ਕੱਦੂ ਕਰ ਰਹੇ ਹਾਂ, ਬਹੁਤ ਜ਼ਿਆਦਾ ਪ੍ਰੋਬਲਮ ਆ ਇਸ ਤਾਂ ਪਾਣੀ ਹਰ ਦੋ ਦਿਨ ਬਾਅਦ ਸੁੱਕ ਜਾਣਾ ਹੈਗਾ ਅਤੇ ਪਾਣੀ ਥੱਲੇ ਯੂਰੀਆ ਲੈ ਕੇ ਜਾਵੇਗਾ ਜਾਂ ਉੱਡ ਜਾਵੇਗਾ ਗੈਸ ਬਣ ਕੇ। ਉਹ ਗੈਸ ਹੀ ਤਾਂ ਤੁਹਾਡੇ ਗੱਟਿਆਂ ਦੇ ਵਿੱਚ ਭਰ ਕੇ ਉਹਨਾਂ ਨੇ ਦਿੱਤੀ ਹੋਈ ਹੈ, ਗੈਸ ਨੂੰ ਹੀ ਗੋਲੀਆਂ 'ਚ ਬੰਦ ਕੀਤਾ ਹੋਇਆ। ਜਿੱਥੇ ਮਿੱਟੀ 'ਚ ਘਾਟ ਹੈਗੀ ਹੈ ਮੈਗਨੀਸ਼ੀਅਮ ਦੀ, ਦਸ ਤੋਂ ਪੰਦਰਾਂ ਕਿਲੋ ਮੈਗਨੀਸ਼ੀਅਮ ਪਾਇਆ ਜਾ ਸਕਦਾ ਹੈਗਾ, ਬਟ ਇਹ ਨਹੀਂ ਹੈਗਾ ਮੇਰੇ ਖੇਤ 'ਚ ਚਿੱਟਾ ਸ਼ੋਰਾ ਅਤੇ ਮੈਂ ਮੈਗਨੀਸ਼ੀਅਮ ਵੀ ਪਾਉਣਾ ਹੈਗਾ। ਉੱਥੇ ਪਹਿਲਾਂ ਹੀ ਬਹੁਤ ਹੈ, ਉੱਥੇ ਤੁਹਾਨੂੰ ਲੋੜ ਨਹੀਂ, ਉੱਥੇ ਕੱਢਿਆ ਨਹੀਂ ਜਾ ਸਕਦਾ। ਮੈਗਨੀਸ਼ੀਅਮ ਵੀ ਇੱਕ ਲੂਣ ਹੈ, ਜਿਵੇਂ ਤੁਹਾਡਾ ਸੋਡੀਅਮ ਕਲੋਰਾਈਡ ਰਸੋਈ 'ਚ ਵਰਤਦੇ ਹੋ ਤੁਸੀਂ ਚਿੱਟਾ ਲੂਣ, ਉਸੇ ਤਰੀਕੇ ਨਾਲ ਮੈਗਨੀਸ਼ੀਅਮ ਲੂ ਲੂਣ ਹੈਗਾ, ਐਪਸਮ ਸਾਲਟ ਹੈ, ਜਿਹੜਾ ਪਹਿਲਾਂ ਪਸ਼ੂਆਂ ਨੂੰ ਪਾਇਆ ਵੀ ਜਾਂਦਾ ਸੀ, ਹੁਣ ਵੀ ਪਸ਼ੂਆਂ ਨੂੰ ਦਿੱਤਾ ਜਾਂਦਾ ਹੈਗਾ। ਸੋ ਜਿਹੜੀਆਂ ਖਾਦਾਂ ਦੀ ਤੁਹਾਨੂੰ ਜ਼ਰੂਰਤ ਹੈਗੀ ਆ, ਤੁਸੀਂ ਕਿਸੇ ਵੀ ਤਰੀਕੇ 'ਤੇ ਪੈਸੇ ਖਰਚ ਕਰਦੇ ਹੈਗੇ ਉਹਨਾਂ ਤੋਂ ਤਰੀਕੇ ਨਾਲ ਤੁਸੀਂ ਆਪਣੀ ਫਸਲ 'ਤੇ, ਮਿੱਟੀ 'ਤੇ, ਫਸਲ ਦੇ ਵਿੱਚ, ਤਾਂ ਉਹਦਾ ਇੰਪੈਕਟ ਝਾੜ 'ਤੇ ਦਿਖਣਾ ਚਾਹੀਦਾ। ਜੇ ਝਾੜ 'ਤੇ ਕੋਈ ਅਸਰ ਨਹੀਂ ਦਿਖ ਰਿਹਾ, ਸਿਰਫ ਇਕੱਲਾ ਫਸਲ ਤੋਂ ਖੁਸ਼ੀ ਮਿਲ ਰਹੀ ਹੈ ਉਹਨੂੰ ਦੇਖ ਕੇ, ਤਾਂ ਇਹ ਵੀ ਕੋਈ ਬਾਹਲੀ ਵੱਡੀ ਪ੍ਰਾਪਤੀ ਨਹੀਂ। ਝੋਨੇ ਦਾ ਰੰਗ ਹਰਾ ਹੋ ਜਾਣਾ, ਬੂਟਾ ਜ਼ਿਆਦਾ ਮਾਰ ਜਾਣਾ, ਝਾੜ ਦੇ ਵਿੱਚ ਕਿਵੇਂ ਕਨਵਰਟ ਹੋਊਗਾ? ਕਿਸੇ ਤਰੀਕੇ ਦੇ ਨਾਲ, ਕਿਸੇ ਕਿਸੇ ਵੀ ਤਰੀਕੇ ਨਾਲ ਤੁਹਾਨੂੰ ਜਾਣਕਾਰੀ ਮਿਲ ਗਈ ਕਿ ਇਸ ਤਰੀਕੇ ਨਾਲ ਝੋਨੇ ਦੇ ਬੂਟੇ ਦੇ ਟਿੱਲਰ ਬਹੁਤ ਬਣਦੇ ਆ, ਹਰਾਪਣ ਬਹੁਤ ਆਉਂਦਾ ਜੀ, ਝੋਨਾ ਬੂਟਾ ਬਹੁਤ ਮਾਰਦਾ। ਇਫੈਕਟਿਵ ਟਿੱਲਰ ਦੀ ਗੱਲ ਕਦੋਂ ਕਰਾਂਗੇ? ਝਾੜ ਦੀ ਗੱਲ ਕਦੋਂ ਕਰਾਂਗੇ? ਪਰਾਲੀ ਤਾਂ ਤੁਸੀਂ ਤਾਂ ਅੱਗ ਲਾਉਣੀ ਹੈ, ਪਰਾਲੀ ਬਣਾਉਣ ਦਾ ਕੀ ਫਾਇਦਾ ਫਿਰ ਜਦੋਂ ਆਪਾਂ ਅੱਗ ਹੀ ਲਾਉਣੀ ਆ ਉਸ ਨੂੰ? ਜੇ ਪਰਾਲੀ ਵੀ ਸਾਂਭਣੀ ਹੋਵੇ ਤਾਂ ਫਿਰ ਵੀ ਆਪਾਂ ਕੋਈ ਪ੍ਰੋਡਕਟ ਪਾ ਲਈਏ ਜਿਹਦੇ ਨਾਲ ਪਰਾਲੀ ਬਣਦੀ ਹੋਵੇ, ਝੋਨੇ ਦੇ ਥੋੜ੍ਹੇ ਦੋ ਘੱਟ ਦੋ ਟਿੱਲਰ ਵੀ ਵੱਧਦੇ ਹੋਣ। ਤਾਂ ਇਸ 'ਤੇ ਆਪਾਂ ਇੱਕ ਸਪੈਸ਼ਲ ਵੀਡੀਓ ਕਰਾਂਗੇ ਕਿ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੈਗੀ, ਪੱਚੀ ਤੀਹ ਟਿੱਲਰ ਬਣ ਜਾਣੇ ਤਾਂ ਉਹਨੂੰ ਫਿਰ ਖੁਰਾਕ ਵੀ ਵੰਡਵੀਂ ਆਊ ਨਾ। ਖੁਰਾਕ ਦੇਣ ਦੀ ਕੋਸ਼ਿਸ਼ ਕਰੋ, ਇੱਕ ਬੂਟੇ 'ਤੇ ਪੰਦਰਾਂ ਬੱਲੀਆਂ ਵੀ ਲੱਗ ਜਾਂਦੀਆਂ ਹੈਗੀਆਂ, ਤਾਂ ਉਹਨੂੰ ਆਪਾਂ ਖੁਰਾਕ ਸਹੀ ਤਰੀਕੇ ਨਾਲ ਦਿੰਦੇ ਹਾਂ, ਝਾੜ ਵਧੀਆ ਹੀ ਆਵੇਗਾ। ਸੋ ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਨਾਲ ਹੋਰ ਜਾਣਕਾਰੀਆਂ ਸਾਂਝੀਆਂ ਕਰਾਂਗੇ। ਕੱਦੂ ਵਿੱਚ ਯੂਰੀਆ ਪਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ, ਆਰਾਮ ਦੇ ਨਾਲ ਫਸਲ ਦੇ ਵਿੱਚ ਚੱਲੋ, ਕਾਹਲੀ ਕਰਨ ਦਾ ਸਮਾਂ ਨਹੀਂ ਹੈਗਾ। ਕਾਹਲੀਆਂ ਅੱਗੇ ਖੇਤੀ ਦੇ ਵਿੱਚ ਬਹੁਤ ਵੱਡੇ ਟੋਏ ਆ ਜਿਹੜੇ ਕਿ ਬਹੁਤ ਵੱਡੇ ਹਜ਼ਾਰਾਂ ਰੁਪਈਆਂ ਦੇ ਨਾਲ ਬਾਅਦ 'ਚ ਭਰਨੇ ਪੈਂਦੇ ਹੈਗੇ ਆ। ਸੋ ਬਹੁਤ ਬਹੁਤ ਧੰਨਵਾਦ, thank you.